ਤੋਂ ਅੱਜ ਦੀ ਜਿਹੜੀ ਸਟੋਰੀ ਆ, ਇਹ ਅਮਰੀਕਾ ਦੇ ਇੱਕ ਸ਼ਹਿਰ ਦੀ ਆ। ਇੱਕ ਸ਼ਹਿਰ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ, ਜਿਸ ਦੀ ਉਮਰ ਤਕਰੀਬਨ ਵੀਹ ਮਹੀਨਿਆਂ ਦੀ ਸੀ। ਦੋਸਤੋ, ਇਸ ਬੱਚੇ ਨੂੰ ਕਿਡਨੈਪ ਕਰ ਲਿਆ ਜਾਂਦਾ ਅਤੇ ਉਸਦਾ ਦੋ ਮਹੀਨੇ ਤੱਕ ਕੁਝ ਵੀ ਪਤਾ ਨਹੀਂ ਚੱਲਦਾ ਅਤੇ ਦੋ ਮਹੀਨਿਆਂ ਬਾਅਦ ਉਸ ਬੱਚੇ ਦੀ ਲਾਸ਼ ਇੱਕ ਸੜਕ ਦੇ ਉੱਤੋਂ ਮਿਲਦੀ ਆ ਅਤੇ ਉਸ ਤੋਂ ਬਾਅਦ ਪੁਲਿਸ ਉਸਦੀ ਬਹੁਤ ਜ਼ਿਆਦਾ ਜਾਂਚ ਕਰਦੀ ਹੈ। ਉਸ ਦੇ ਬਾਰੇ ਕੋਈ ਪੁਖਤਾ ਸਬੂਤ ਨਹੀਂ ਮਿਲਦੇ, ਇਸ ਬੱਚੇ ਦਾ ਕਤਲ ਕਿਸ ਨੇ ਕੀਤਾ ਅਤੇ ਕਿਉਂ ਕੀਤਾ। ਦੋਸਤੋ, ਇਸ ਕਾਂਡ ਨੂੰ ਹੋਏ ਨੂੰ ਤਕਰੀਬਨ ਸੌ ਸਾਲ ਬੀਤ ਚੁੱਕੇ ਆ, ਪਰ ਅਮਰੀਕਾ ਦੇ ਲੋਕ ਅੱਜ ਵੀ ਇਸ ਮੌਤ ਨੂੰ ਲੈ ਕੇ, ਇਸ ਬੱਚੇ ਦੀ ਦਰਦਨਾਕ ਮੌਤ ਨੂੰ ਲੈ ਕੇ ਅੱਜ ਵੀ ਵਿਚਾਰ ਕਰਦੇ ਨੇ, ਅੱਜ ਵੀ ਇਸ ਦੇ ਉੱਤੇ ਚਰਚਾ ਹੁੰਦੀ ਹੈ। ਤਾਂ ਹੁਣ ਵੀ ਇਸ ਸੌ ਸਾਲ ਪੁਰਾਣੇ ਕੇਸ ਦੇ ਉੱਤੇ ਕੋਰਟ ਦੇ ਵਿੱਚ ਚਰਚਾ ਹੁੰਦੀ ਹੈ ਅਤੇ ਉੱਥੋਂ ਦੇ ਲੋਕਾਂ ਨੇ ਮੰਗ ਕੀਤੀ ਹੈ ਵੀ ਇਸ ਬੱਚੇ ਦੇ ਡੀ ਐਨ ਏ ਦਾ ਟੈਸਟ ਵੀ ਕੀਤਾ ਜਾਵੇ ਅਤੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਮੰਗਾਂ ਨੇ ਉੱਥੋਂ ਦੇ ਲੋਕ ਕਰਦੇ ਨੇ ਇਸ ਬੱਚੇ ਨੂੰ ਲੈ ਕੇ। ਪਰ ਦੋਸਤੋ, ਸਵਾਲ ਖੜ੍ਹਾ ਇਹ ਹੁੰਦਾ ਕਿ ਇਹੀ ਕਾਨੂੰਨ ਆਪਣੇ ਪੰਜਾਬ ਦੇ ਵਿੱਚ ਤੁਸੀਂ ਦੇਖ ਲਓ ਵੀ ਅੱਜ ਕਿੰਨੇ ਕ੍ਰਾਈਮ ਹੁੰਦੇ ਨੇ, ਕਿੰਨੇ ਕਤਲ ਹੋ ਜਾਂਦੇ ਨੇ ਅਤੇ ਹੋਰ ਵੀ ਬਹੁਤ ਸਾਰੇ ਮਾਮਲੇ ਨੇ ਜਿਹੜੇ ਕਿ ਬਿਲਕੁਲ ਅੱਖਾਂ ਦੇ ਸਾਹਮਣੇ ਹੁੰਦੇ ਨੇ, ਉਹਨਾਂ ਦੇ ਪ੍ਰੂਫ ਅਤੇ ਸਬੂਤ ਵੀ ਹੁੰਦੇ ਨੇ, ਪਰ ਦੋਸਤੋ, ਉਹਨਾਂ ਮਾਮਲਿਆਂ ਦਾ ਕੁਝ ਵੀ ਨਹੀਂ ਬਣਦਾ ਅਤੇ ਇੱਕ ਤਰ੍ਹਾਂ ਉਹ ਢਕੇ ਦੇ ਢਕੇ ਰਹਿ ਜਾਂਦੇ ਨੇ, ਜਿੱਥੇ ਮਾਮਲੇ ਹੁੰਦੇ ਨੇ ਉੱਥੇ ਹੀ ਰਹਿ ਜਾਂਦੇ ਨੇ। ਪਰ ਸੋਚਣ ਵਾਲੀ ਗੱਲ ਇਹ ਹੈ ਵੀ ਅਮਰੀਕਾ ਦੇ ਵਿੱਚ ਸੌ ਸਾਲ ਪੁਰਾਣਾ ਕੇਸ ਅੱਜ ਵੀ ਚੱਲ ਰਿਹਾ ਹੈਗਾ। ਦੋਸਤੋ, ਇਸ ਕਰਕੇ ਹੀ ਦੁਨੀਆ ਦੇ ਵਿੱਚ ਜਿਹੜੇ ਕ੍ਰਾਈਮ ਨੇ ਉਹ ਬਹੁਤ ਜ਼ਿਆਦਾ ਹੁੰਦੇ ਨੇ, ਜੇਕਰ ਉਹਨਾਂ ਕ੍ਰਾਈਮਾਂ ਦੇ ਉੱਤੇ ਵਧੀਆ ਤਰੀਕੇ ਨਾਲ ਇਨਵੈਸਟੀਗੇਸ਼ਨ ਨਹੀਂ ਹੁੰਦੀ। ਸੋ ਦੋਸਤੋ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਹੋਰਾਂ ਤੱਕ ਵੀ ਜ਼ਰੂਰ ਸ਼ੇਅਰ ਕਰਿਓ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।